ਪਤਲੀ ਹੋ ਗਈ। ਕੋਕਲੇ ਸਰ। ਭਾਈ ਮੈਨੂੰ ਅੱਧੀ ਪਾਈ ਦਿੱਤੀ, ਅੱਧੀ ਤੁਹਾਡੇ ਕੋਲ ਬਚੀ ਹੋਣੀ ਹੈ, ਮੈਨੂੰ ਵਿਖਾਇਓ ਕਿ ਕਹਿੰਦੇ ਵੀ ਉਹ ਵੇਖੀ ਹੈ।
ਤਾਂ ਇੱਕ ਛੋਟੇ ਕਿਸਾਨ ਦੀ ਸਵਾ ਦੋ ਕਿੱਲੇ ਦੇ ਕਰੀਬ ਫਸਲ ਮਾੜੀ ਦਵਾਈ ਦੇ ਛਿੜਕਾਅ ਕਾਰਨ ਖਰਾਬ ਹੋ ਗਈ ਹੈ। ਜੀ ਹਾਂ, ਝੋਨੇ ਦੀ ਖੜੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਗਈ ਹੈ। ਕਿਸੇ ਸਮੇਂ ਹਰੀ ਖੜੀ ਫਸਲ ਕਰੀਬ ਦੋ ਦਿਨ ਵਿੱਚ ਹੀ ਸੁੱਕ ਕੇ ਪੂਰੀ ਤਰ੍ਹਾਂ ਟਾਂਡੇ ਬਣਦੀ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਕਿਸਾਨ ਮੀਡੀਆ ਦੇ ਸਾਹਮਣੇ ਆਇਆ ਅਤੇ ਉਸਨੇ ਦਵਾਈ ਵੇਚਣ ਵਾਲੇ ਡੀਲਰ ਤੇ ਗੰਭੀਰ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ। ਉਧਰ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਫਸਲ ਖਰਾਬ ਹੋ ਗਈ ਹੈ। ਛੋਟੇ ਕਿਸਾਨ ਕੋਲ ਸਵਾ ਦੋ ਕਿੱਲੇ ਹੀ ਪੈਲੀ ਸੀ ਅਤੇ ਉਸ ਨੇ ਇਸ ਸਾਰੀ ਪੈਲੀ ਵਿੱਚ ਝੋਨੇ ਦੀ ਫਸਲ ਬੀਜੀ ਹੋਈ ਸੀ ਅਤੇ ਉਸ ਵੱਲੋਂ ਜਦੋਂ ਹੁਣ ਇਸ ਫਸਲ ਤੇ ਦਵਾਈ ਦਾ ਛਿੜਕਾਅ ਕੀਤਾ ਗਿਆ ਤਾਂ ਇਲਜ਼ਾਮ ਲੱਗੇ ਨੇ ਕਿ ਡੀਲਰ ਵੱਲੋਂ ਉਸ ਨੂੰ ਮਾੜੀ ਦਵਾਈ ਦੇ ਦਿੱਤੀ ਗਈ, ਜਿਸ ਕਾਰਨ ਉਸ ਦੀ ਸਾਰੀ ਫਸਲ ਤਬਾਹ ਹੋ ਗਈ ਹੈ।
ਹਾਂ, ਤੁਹਾਡੇ ਪਿੰਡ ਦਾ ਦੁਕਾਨ ਵਾਲਾ ਵੀ?
ਹਾਂਜੀ, ਪਿੰਡ ਦਾ ਜੀ।
ਚਲੋ ਕੰਪਨੀ ਨਾਲ ਗੱਲ ਕਰਕੇ ਮੈਨੂੰ ਲਵਾ ਪੈਸੇ ਪੂਏ ਦੇਖ ਲਓ ਜੀ। ਪਿੱਛੇ ਆ ਬੂਟੇ ਝੋਨਾ ਮਾੜਾ ਜਿਹਾ ਪਾਣੀ ਚ ਲੱਗਾ ਦਾ।
ਹਾਂ, ਸਾਰੀ ਪਤਲੀ ਹੋ ਗਈ ਹੈ। ਹਾਂਜੀ। ਸਾਰੇ ਕਹਿੰਦੇ ਵੀ ਜਿਹੜੀ ਆਹ ਖੁੱਲੀ ਦਿੱਤੀ ਉਹਨਾਂ ਨੇ, ਇਹ ਚ ਇਹਨੇ ਤੈਨੂੰ ਪਤਾ ਕੀ ਪਤਾ ਵੀ ਕੀ ਦੇਤਾ ਕੀ ਨਹੀਂ ਦੇਤਾ।
ਇਹਦੇ ਪੈਸੇ ਕਿੰਨੇ ਲਏ ਸੀ?
ਹਾਂਜੀ, ਇਹਦਾ ਢਾਈ ਸੌ ਲਾਇਆ ਤੇ ਇਹਦਾ ਪੰਜ ਸੌ ਲਾਇਆ।
ਇਹ ਕਿੰਨੇ ਪੈਸੇ ਲਏ? ਇਹ ਟੋਪਾ ਹੋਰ ਆ।
ਇਹਨੇ ਟੋਰੋ ਟੋਰੋ ਟੈਨ ਇਹ ਦਵਾਈ ਠੀਕ ਆ ਉੱਤਮ ਵੀ ਉਹਨੇ ਖੁੱਲੀ ਦਿੱਤੀ ਹੈ ਦਵਾਈ।
ਭਾਈ ਲਾਗੇ ਹੋ ਜਾਓ।
ਇਹ ਜਿਹੜੀ ਦਵਾਈ ਕੀਤੀ ਹੈ ਨਾ, ਇਹ ਸਭ ਕੁਝ ਸੜ ਜਾਣਾ, ਇਹ ਮਤਲਬ ਫ੍ਰੀ ਹੋ ਜਾਣਾ।
ਲਾਗੇ ਹੋ ਭਾਈ ਤੁਸੀਂ ਵੀ।
ਦਾਣਾ ਸੁੱਕ ਗਿਆ ਸਾਰਾ ਇਹ।
ਦਾਣੇ ਦਾਣੇ ਖਰਾਬ ਹੋ ਗਏ ਆ।
ਸਾ- ਸਾਰੇ ਦਾਣੇ ਖਰਾਬ ਹੋ
ਇਹ ਤੇ ਕਿੱਲਾ ਕਿੱਲਾ ਸਵਾ ਸਵਾ ਕਿੱਲਾ ਪੈਲੀ ਸਾਡੇ
ਓਏ ਹੋਈ ਚੁੰਨੀ ਚੜਾ ਯਾਰ, ਹੋਰ ਦਵਾਈ ਹੋਈ ਨਹੀਂ ਹੈ, ਕੋਈ ਹੋਈ ਹੈ, ਹੋਰ ਕੋਈ ਹੋਈ ਨਹੀਂ, ਹੋਰ ਨਹੀਂ, ਹੋਰ ਦਵਾਈ ਨਹੀਂ ਕੋਈ ਹੋਈ ਹੈ।
ਚਲੋ ਉੱਥੇ ਜਾ ਕੇ ਕਰ ਲਓ ਗੱਲ। ਆਹੋ, ਤੇ ਦੁਕਾਨਦਾਰ ਨੂੰ ਜਾ ਕੇ ਦੱਸ ਦਿਓ ਵੀ ਆਹ ਗੱਲ ਆ।
ਹਾਂਜੀ।
ਭਾਈ ਨਾਲ ਨੋਟ ਕਰ ਲਈ, ਗੱਲ ਆਪੇ ਦੱਸ ਦੇਣਗੇ, ਬਸ ਬੋਲਣਾ ਤੇਰਾ।
ਉਹ ਕਿ ਦਵਾਈ ਆ ਸ਼ੀਸ਼ੇ ਸਾਡੇ ਕੋਲ ਪਈ ਆ ਉਹਦੀ ਦਵਾਈ ਵਾਲੀ।
ਨਹੀਂ, ਇਹ ਹੈਗੇ ਦੋ ਤਿੰਨ ਕਿਹਾ ਜਾਂਚ ਕਰਾ ਲੈਣੀ ਪੂਰੀ ਗੱਲ।
ਭਰਿਆ ਜਾਣਾ।
ਸੈਂਪਲ ਭਰਿਆ ਜਾਣਾ ਇਹਦਾ।
ਦਵਾਈ ਜਿਹੜੀ ਬਚੀ ਹੈ ਨਾ, ਤੇ ਮੈਨੂੰ ਤੁਸੀਂ ਕਿਹਾ ਵੇਖੀ ਜੇ ਨਹੀਂ ਗਿਆ।
ਨਹੀਂ ਹੈ, ਸ਼ੀਸ਼ੇ ਅਜੇ ਵੀ ਪਈ ਆ।
ਤੁਸੀਂ ਫਿਰ ਕੱਲ ਮੈਨੂੰ ਕਿੱਦਾਂ ਕਿਹਾ ਵਾ ਤੁਸੀਂ ਵੇਖੀ ਉਹ ਦਵਾਈ ਵੇਖੀ ਜਿਹੜੀ ਵੀ ਅੱਧੀ ਮੈਂ ਤੁਹਾਡੇ ਕੋਲ ਕੱਲ ਇਹਨਾਂ ਕੋਲ ਮੇਹੋ ਗੱਲ ਹੀ ਆ ਕੇ ਗਈ ਨਾ ਮਾਸੀ ਜੀ।
ਤਾਂ ਗੁਰਦਾਸਪੁਰ ਦੇ ਪਿੰਡ ਹਯਾਤ ਨਗਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਛੋਟੇ ਕਿਸਾਨ ਗੁਰਮੇਜ ਸਿੰਘ ਨੇ ਆਪਣੀ ਸਵਾ ਦੋ ਕਿੱਲੇ ਦੇ ਕਰੀਬ ਝੋਨੇ ਦੀ ਫਸਲ ਤੇ ਦਵਾਈ ਛਿੜਕੀ ਸੀ, ਪਰ ਇਲਜ਼ਾਮ ਹੈ ਕਿ ਇਹ ਦਵਾਈ ਉਸ ਨੂੰ ਖਰਾਬ ਦਿੱਤੀ ਗਈ। ਦਰਅਸਲ ਕਿਸਾਨ ਦਾ ਇਲਜ਼ਾਮ ਹੈ ਕਿ ਉਸ ਨੇ ਬੀਤੇ ਦਿਨੀ ਇੱਕ ਸਥਾਨਕ ਡੀਲਰ ਕੋਲੋਂ ਸਪਰੇਅ ਲਈ ਦੋ ਦਵਾਈਆਂ ਲਈਆਂ ਸੀ। ਡੀਲਰ ਵੱਲੋਂ ਉਸ ਨੂੰ ਇੱਕ ਬੰਦ ਸ਼ੀਸ਼ੀ ਦਿੱਤੀ ਗਈ, ਪਰ ਦੂਸਰੀ ਦਵਾਈ ਡੀਲਰ ਨੇ ਬੋਤਲ 'ਚ ਪਾ ਕੇ ਭਾਵ ਕਿ ਖੁੱਲੀ ਦੇ ਦਿੱਤੀ, ਜਿਸ ਤੋਂ ਬਾਅਦ ਜਦੋਂ ਉਸ ਨੇ ਇਹਨਾਂ ਦਵਾਈਆਂ ਨੂੰ ਮਿਲਾ ਕੇ ਇਸ ਦਾ ਛਿੜਕਾਅ ਫਸਲ ਤੇ ਕੀਤਾ ਤਾਂ ਅਗਲੇ ਹੀ ਦਿਨ ਉਸ ਦੀ ਫਸਲ ਖਰਾਬ ਹੋਣੀ ਸ਼ੁਰੂ ਹੋ ਗਈ। ਕਿਸਾਨ ਨੇ ਇਲਜ਼ਾਮ ਲਗਾਇਆ ਕਿ ਉਸ ਨੇ ਇਸ ਸੰਬੰਧੀ ਡੀਲਰ ਨੂੰ ਸ਼ਿਕਾਇਤ ਦਿੱਤੀ, ਪਰ ਡੀਲਰ ਉਸ ਨੂੰ ਲਾਰੇ ਲੱਪੇ ਲਾਉਂਦਾ ਰਿਹਾ ਅਤੇ ਹੁਣ ਉਸ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਗਈ ਹੈ।
ਮੇਰਾ ਪਿੰਡ ਆਪਣੇ ਪਿੰਡ ਹਜ਼ਾਰ ਨਗਰ ਜੇ, ਗੁਰਮੇਜ ਸਿੰਘ ਮੇਰਾ ਨਾਂ ਜੇ, ਸਾਨਾ ਉਹ ਗੁਰਦੀਪ ਸਿੰਘ ਜੇ। ਤੇ ਮੈਂ ਮੇਰੇ ਕੋਲ ਸਵਾ ਦੋ ਕਿੱਲੇ ਸਾਡੀ ਪੈਲੀ ਹੈ ਤੇ ਮੈਂ ਕੁਝ ਦਿਨ ਪਹਿਲਾਂ, ਕੋਈ ਪੰਜ ਦਿਨ ਪਹਿਲਾਂ ਆਪਣੇ ਸਪਰੇਅ ਲਿਆਂਦੀ ਸੀ ਆਪਣੇ ਨਿਊ ਅ, ਰੰਧਾਵਾ ਖੇਤੀ ਸਟੋਰ ਤੋਂ, ਆਪਣੇ ਪਿੰਡ ਤੋਂ ਹੀ, ਹਰਦੋਸ਼ਨੀ ਰੋਡ ਤੋਂ। ਤੇ ਉਹਨਾਂ ਮੈਨੂੰ ਦੋ ਦਵਾਈਆਂ ਦਿੱਤੀਆਂ ਨੇ, ਇੱਕ ਟਿੱਡੇ ਦੀ ਤੇ ਇੱਕ ਤਿਲਟ ਦੀ। ਜਿਹੜੀ ਟਿੱਡੇ ਦੀ ਦਵਾਈ ਦਿੱਤੀ ਉਹਨਾਂ ਮੈਨੂੰ ਪਿਆ ਕੇ ਦਿੱਤੀ ਹੈ, ਜਿਹੜੀ ਟਿੱਡੇ ਦੀ ਦਵਾਈ ਦਿੱਤੀ ਉਹ ਮੈਨੂੰ ਉਹਨਾਂ ਨੇ ਖੋਲ੍ਹ ਕੇ ਦਿੱਤੀ ਹੈ, ਖੁੱਲ੍ਹੀ ਦਿੱਤੀ ਹੈ, ਵੀ ਓਪਨ ਸ਼ੀਸ਼ੀ 'ਚ ਦਿੱਤੀ ਹੈ, ਲਿਮਕੇ ਵਾਲੀ 'ਚ। ਉਹ ਮੈਂ ਲਿਆ ਕੇ ਜਦੋਂ ਸਪਰੇਅ ਕਰਾਈ ਆ, ਉਹ ਸਪਰੇਅ ਕਰਾਉਣ ਤੋਂ ਬਾਅਦ ਮੇਰਾ ਅਗਲਾ ਦਿਨ ਹੀ ਝੋਨਾ ਜਿਹੜਾ ਡੈਮੇਜ ਹੋ ਗਿਆ, ਸਾਰਾ ਸੁੱਕਣਾ ਸ਼ੁਰੂ ਹੋ ਗਿਆ। ਫਿਰ ਮੈਂ ਉਹਦੇ ਕੋਲ ਗਿਆ ਵਾਂ, ਉਹਨੂੰ ਮੈਂ ਜਾ ਕੇ ਪੁੱਛਿਆ ਵੀ ਆਹ ਗੱਲ ਆ। ਉਹਨੇ ਬਸ ਮੈਨੂੰ ਇਹੀ ਕਹੀ ਗਿਆ, ਪਾਣੀ ਰੱਖ, ਪਾਣੀ ਰੱਖ ਥੱਲੇ, ਕੋਈ ਨਹੀਂ ਠੀਕ ਹੋ ਜਾਏਗਾ। ਪਰ ਉਹ ਪਾਣੀ ਮੇਰੇ ਰੱਖਣ ਦੇ ਬਾਵਜੂਦ ਵੀ ਉਹਨੇ ਪੰਜ ਦਿਨ ਮੇਰੇ ਲੰਘਾਤੇ ਆ, ਪਰ ਇਹ ਝੋਨਾ ਨਹੀਂ ਪੈੜਾਂ 'ਤੇ ਆਇਆ। ਅਤੇ ਮੈਂ ਬਸ ਇਹੀ ਚਾਹੁੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਏ ਅਤੇ ਮੇਰੀ ਫਸਲ ਦਾ, ਜੋ ਮੈਂ ਛੋਟਾ ਕਿਸਾਨ ਆ, ਮੇਰਾ ਇਹੋ ਸਹਾਰਾ ਮੇਰਾ, ਇੰਨੀ ਕੁ ਮੇਰੇ ਕੋਲ ਪੈਲੀ ਆ, ਇਹਦੇ ਸਿਰ 'ਤੇ ਮੇਰਾ ਸਾਰਾ ਪਰਿਵਾਰ ਚੱਲ ਰਿਹਾ ਵਾ। ਅਤੇ ਪੈਲੀ ਮੇਰੀ ਸਵਾ ਦੋ ਕਿੱਲੇ ਆ, ਜਿਹਦੇ ਵਿੱਚੋਂ ਦੋ ਕਿੱਲੇ ਅਤੇ ਦੋ ਕਨਾਲ ਮੇਰਾ ਝੋਨਾ ਵਾ ਅਤੇ ਅੱਧੇ ਕੁ ਕਨਾਲ ਵਿੱਚ ਥੋੜ੍ਹਾ ਪੱਠੇ ਵੀ ਹੈਗੇ ਆ। ਅਤੇ ਉਹ ਸਰ ਕੋਈ ਪੱਲਾ ਹੀ ਨਹੀਂ ਫੜਾਉਂਦਾ ਪਿਆ, ਉਹ ਕਹਿੰਦਾ ਬਸ ਆਹੀ ਪਾਣੀ ਰੱਖ, ਠੀਕ ਹੋ ਜਾਏਗਾ। ਉਹ ਅਜੇ ਬਸ ਉਹਨੇ ਨਹੀਂ ਕੋਈ ਗੱਲਬਾਤ ਨਹੀਂ ਕੋਈ ਅਜੇ ਸ਼ਿਕਾਇਤ ਨਹੀਂ ਕੀਤੀ।
ਸ਼ਿਕਾਇਤ ਕੀਤੀ ਤੁਸੀਂ ਡਿਪਾਰਟਮੈਂਟ ਨੂੰ? ਹੁਣ ਚੱਲੇ ਸ਼ਿਕਾਇਤ ਕਰ
ਹਾਂਜੀ ਹਾਂਜੀ, ਹੁਣ ਅਸੀਂ ਜਾਣਾ, ਅਸੀਂ ਪਹਿਲਾਂ ਉਹਦੀ ਸਲਾਹ ਲਈ ਆ, ਹੁਣ ਉਹਨੇ ਨਹੀਂ ਗੱਲ ਗਏ, ਫਿਰ ਹੁਣ ਅਸੀਂ ਇੱਦਾਂ ਵੀ ਹਾਂ ਖੇਤੀਬਾੜੀ ਨੂੰ ਅਸੀਂ ਸ਼ਿਕਾਇਤ ਕਰਾਂਗੇ ਜਾ ਕੇ।
ਖੇਤੀਬਾੜੀ ਸ਼ਿਕਾਇਤ।
ਉਧਰ ਜਦੋਂ ਇਸ ਸੰਬੰਧੀ ਡੀਲਰ ਨਾਲ ਮੀਡੀਆ ਵੱਲੋਂ ਗੱਲਬਾਤ ਕੀਤੀ ਗਈ ਤਾਂ ਉਹ ਆਪਣੇ ਉੱਪਰ ਲੱਗੇ ਇਹਨਾਂ ਇਲਜ਼ਾਮਾਂ ਨੂੰ ਨਕਾਰਦੇ ਨਜ਼ਰ ਆਏ। ਉਹਨਾਂ ਕਿਹਾ ਕਿ ਕਿਸਾਨ ਦੀ ਗਲਤੀ ਕਰਕੇ ਹੀ ਫਸਲ ਖਰਾਬ ਹੋਈ ਹੈ। ਉਸਨੇ ਕਿਹਾ ਕਿ ਕਿਸਾਨ ਨੇ ਖੁਦ ਗਲਤ ਦਵਾਈ ਦਾ ਛਿੜਕਾਅ ਕੀਤਾ ਹੈ, ਪਰ ਉਹਨਾਂ ਵੱਲੋਂ ਦਵਾਈ ਸਹੀ ਦਿੱਤੀ ਗਈ ਸੀ। ਹਾਲਾਂਕਿ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਉਹਨਾਂ ਕੋਲ ਦਵਾਈਆਂ ਵੇਚਣ ਦਾ ਲਾਇਸੈਂਸ ਹੈ ਤਾਂ ਉਹ ਮੰਨੇ ਕਿ ਉਹਨਾਂ ਕੋਲ ਦਵਾਈਆਂ ਵੇਚਣ ਦਾ ਲਾਇਸੈਂਸ ਹੈ, ਪਰ ਜਦੋਂ ਮੀਡੀਆ ਨੇ ਉਹਨਾਂ ਨੂੰ ਲਾਇਸੈਂਸ ਦਿਖਾਉਣ ਲਈ ਕਿਹਾ ਤਾਂ ਉਹ ਆਪਣੀ ਗੱਲ ਤੋਂ ਮੁੱਕਰਦੇ ਨਜ਼ਰ ਆਏ।
ਨਿਊਰ ਦਾ ਨਿਊਰ ਦਾ ਵੱਖ ਹੈਗਾ ਜੀ ਕਿਸਾਨ ਖੇਤੀ ਸੈਂਟਰ।
ਇਹ ਇਹਦਾ
ਕੋਈ ਦਵਾਈ ਗਲਤ ਨਹੀਂ ਦਿੱਤੀ ਜੀ। ਦਵਾਈ ਇਹਦੇ ਕੋਲ ਉੱਥੋਂ ਜੋ ਕੁਝ ਹੋਇਆ ਇਹਦੇ ਕੋਲੋਂ ਉੱਥੋਂ ਬੰਬੀ ਵਾਲੇ ਅੰਦਰੋਂ ਹੋਇਆ, ਇਹਨੇ ਜਾ ਕੇ ਰੱਖੀ ਹੋਏਗੀ, ਮੈਨੂੰ ਨਹੀਂ ਪਤਾ ਉੱਥੋਂ ਕਿਸੇ ਚੇਂਜ ਕੀਤੀ ਹੈ ਜਾਂ ਕੀ। ਇੱਥੋਂ ਦਵਾਈ ਜਿਹੜੀ ਮੈਂ ਦਿੱਤੀ ਹੈ ਤੇ ਇਹਨਾਂ ਉਹਦੇ ਕੋਲ ਦੋਵੇਂ ਸ਼ੀਸ਼ੀਆਂ ਹੈਗੀਆਂ, ਉਹ ਜਿੱਥੇ ਮਰਜ਼ੀ ਚੈੱਕ ਕਰਾ ਲੇ। ਦਵਾਈ ਕੋਈ ਨਹੀਂ ਗਲਤ ਗਲਤ ਦਿੱਤੀ। ਇੱਕ ਅ, ਆਪਣਾ ਟੋਰੋ ਟੈਨ ਦਿੱਤੀ ਆ ਟਿੱਡੇ ਵਾਸਤੇ ਤੇ ਇੱਕ ਇਹਨੂੰ ਦਿੱਤੀ ਆ ਇਲੈਕਸ਼ਨ ਉੱਤਮ ਵਾਲਿਆਂ ਦੀ।
ਉਹ ਖੁੱਲੀ ਉਹ ਖੁੱਲੀ ਡੱਬੀ ਚ ਪਾਈ।
ਉਹ ਦਵਾਈ ਹੁਣ ਪੰਜ ਜਿਹੜੀ ਪੰਜ ਕਿੱਲੇ ਦੀ ਉਹ ਖੋਲ ਕੇ ਹੀ ਦੇਣੀ ਆ ਜੀ।
ਪੰਜ ਕਿੱਲੇ ਦੀ ਜਾਨ ਲੈ ਜਾਂਦਾ ਪੰਜ ਕਿੱਲੇ ਹੀ।
ਤੁਹਾਡਾ ਮਤਲਬ ਨਾਲ ਸਪਰੇਅ ਗਲਤ ਕਰ ਲਈ?
ਇਹਨਾਂ ਆਪ ਉੱਥੇ ਇਹਦੇ ਕੋਲ ਬੰਬੀ ਵਾਲੇ ਅੰਦਰ ਰੱਖੀ ਆ ਇਹਨੇ। ਹੁਣ ਮੈਨੂੰ ਨਹੀਂ ਪਤਾ ਉੱਥੇ ਕੋਈ ਚੇਂਜ ਕਰ ਗਿਆ ਜਾਂ ਇਹਦੇ ਕੋਲ ਪਹਿਲਾਂ ਕੋਈ ਪਈ ਹੋਏ ਤੇ ਘਰੋਂ ਇਹਨੇ ਤੀਜੀ ਦਵਾਈ ਪਾਈ ਆ ਕੋਈ।
ਤੇ ਤੁਹਾਡਾ ਪੈਸਟੀਸਾਈਡ ਦਾ ਲਾਇਸੈਂਸ ਹੈ ਤੁਹਾਡੇ ਕੋਲ?
ਹੈਗਾ।
ਕਿੱਥੇ ਆ?
ਕੋਲ ਹੀ ਹੈ।
ਕਿੱਥੇ ਆ? ਦਿਖਾਓ।
ਦਿਖਾ ਦਾਂਗੇ ਜੀ, ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ।
ਕੀ ਨੰਬਰ? ਮੈਂ ਕੋਲ
ਕੀ ਨੰਬਰ ਨੰਬਰ ਕੀ?
ਤੂੰ ਮਹਿਕਮੇ ਵਾਲਿਆਂ ਨੂੰ ਵਿਖਾ ਦਾਂਗੇ ਜਦੋਂ ਆਉਣਗੇ ਮਹਿਕਮੇ ਵਾਲੇ। ਕੋਈ ਮਹਿ ਮਹਿਕਮੇ ਵਾਲਿਆਂ ਨੂੰ ਵੀ ਲੈ ਆਏ ਆਖਣ ਡਿਆ ਕੱਲ੍ਹ ਦਾ ਭੱਜ।
ਦਵਾਈਆਂ ਇਦਾਂ ਥੋੜ੍ਹੀ ਹੁੰਦੀਆਂ, ਬਕਾਇਦਾ ਕਸ ਉੱਪਰ ਸਟੋਰ ਤੋਂ ਬੰਦਾ ਹੁੰਦਾ ਆਪਣਾ ਸੇਲਮੈਨ ਬੜਾ ਰੱਖਿਆ ਹੁੰਦਾ, ਕਾਊਂਟਰ ਬਣੇ ਹੁੰਦੇ ਨੇ। ਇਦਾਂ ਥੋੜ੍ਹਾ ਹੁੰਦਾ ਵੀ ਜਿੱਦਾਂ ਤੁਸੀਂ ਆਹ ਖਲਾਰਾ ਜਿਹਾ ਪਾਇਆ ਦੇ ਵਿੱਚ ਹੀ।
ਤੇ ਸੇ ਆਹ ਕਾਊਂਟਰ ਨਹੀਂ ਗਾ ਬਣਿਆ?
ਕੀ ਇਸ ਦਵਾਈ ਦੇ ਪਈ ਕਾਊਂਟਰ?
ਕੀ ਹੈ? ਆਹ ਆਹ ਪੇਟੀਆਂ ਪਈਆਂ, ਆਹ ਪੇਟੀਆਂ ਪਈਆਂ।
ਕਿੱਥੇ ਆ? ਸੇਲਮੈਨ ਕਿੱਥੇ ਤੁਹਾਡਾ?
ਸੇਲਮੈਨ ਵੀ ਹੈਗਾ ਨਾਲ ਹੀ।
ਕਿੱਥੇ ਆ ਉਹ ਲਾਇਸੈਂਸ?
ਉਹ ਲਾਇਸੈਂਸ ਦੇ ਉੱਤੇ ਦਿਆਂਗੇ ਤੁਹਾਨੂੰ।
ਲਾਇਸੈਂਸ ਤਾਂ ਇੱਥੇ ਸੇਲਮੈਨ ਬੈਠਾ ਹੋਣਾ ਚਾਹੀਦਾ ਸਰਦਾਰ ਜੀ।
ਇੱਥੇ ਹੀ ਹੈ।
ਕਿੱਥੇ ਆ?
ਇੱਥੇ ਹੀ ਹੈ।
ਆਵਾਜ਼ ਗੱਲ ਤੇ ਵੀ ਇੱਥੇ ਕਿੱਥੇ ਆ ਉਹ?
ਇੱਥੇ ਹੀ ਹੈ, ਉੱਤੇ ਆ, ਦੱਸੋ।
ਸੇਲਮੈਨ ਹੋਣਾ ਚਾਹੀਦਾ
ਜਿਹੜੀ ਇਹਨੇ, ਮੇਰੀ ਗੱਲ ਸੁਣ, ਦਵਾਈ ਇਹਨੇ ਜਾ ਕੇ ਰੱਖੀ ਆ ਬੰਬੀ ਵਾਲੇ ਅੰਦਰ, ਮੈਨੂੰ ਨਹੀਂ ਪਤਾ ਉੱਥੋਂ ਕਿਸੇ ਚੇਂਜ ਕੀਤੀ ਹੈ ਜਾਂ
ਅੱਛਾ।
ਉੱਥੋਂ ਇਹਦੇ ਕੋਲ ਚੇਂਜ ਹੋਈ ਹੈ। ਤੀਜੀ ਦਵਾਈ ਇਹਨੇ ਕੋਈ ਘਰੋਂ ਪਾਈ ਆ।
ਤੁਹਾਡਾ ਕੋਈ ਕਸੂਰ ਨਹੀਂ?
ਸਾਡਾ ਕੋਈ ਕਸੂਰ ਨਹੀਂਗਾ, ਜਿੱਥੋਂ ਮਰਜ਼ੀ ਇਹਨੂੰ ਮੈਂ ਕਹਾਂ ਬਿਨਾਂ ਸ਼ੱਕ ਐਗਰੀਕਲਚਰ।
ਸਰਦਾਰ ਜੀ, ਸਰਕਾਰੀ ਦਾ ਲਾਉਣਾ, ਬਾਹਰ ਲਾਉਣਾ ਦੀ ਕਾਪੀ ਲਾਉਣਾ ਉਹ ਕਿੱਥੇ?
ਬਾਹਰ ਲਾਉਣਾ Display ਕਰਨਾ display
ਕਾਪੀ ਨਾਲ ਡਿਸਪਲੇ ਕਰਨਾ ਹੁੰਦਾ ਉਹ ਸੇਲ ਸੇਲਮੈਨ ਦੇ ਨਾਲ ਸਰਦਾਰ ਲਾਇਸੈਂਸ ਲਾਉਣਾ ਹੁੰਦਾ ਵੀ ਆਹ ਮੇਰਾ ਲਾਇਸੈਂਸ ਆ, ਆਹ ਮੇਰਾ ਸੇਲਮੈਨ ਆ, ਆਹ ਮੇਰਾ ਉੱਥੇ ਡੀਲਰ ਆ।
ਕੋਈ-
ਉਹ ਕਿੱਥੇ ਤੁਹਾਡਾ ਲਾਇਸੈਂਸ ਇੱਥੇ?
ਲਾਇਸੈਂਸ ਹੈ, ਲਾਇਸੈਂਸ ਤੋਂ ਬਗੈਰ ਥੋੜਾ ਵਾ ਜੀ।
ਡਿਸਪਲੇ ਡਿਸਪਲੇ ਕਿਉਂ ਨਹੀਂ ਕੀਤਾ ਗਿਆ? ਕਾਰਨ ਕੀ ਡਿਸਪਲੇ ਨਾ
ਕਦਾ ਕੋਈ ਨਹੀਂ, ਜਦੋਂ ਆਉਣਗੇ ਮਹਿਕਮੇ ਵਾਲੇ ਵਿਖਾ ਦਾਂਗੇ, ਲਾਇਸੈਂਸ ਦੇ ਵਿੱਚ ਵਿਖਾ ਦਿੰਦੇ ਆ।
ਬਾਹਰ। ਨਹੀਂ ਤਾਂ ਅਸੀਂ ਤਾਂ ਉਹ ਕਹਿਣਾ ਨਹੀਂ।
ਲਾਇਸੈਂਸ ਤੋਂ ਬਗੈਰ ਵੇਚਣੇ ਆ।
ਉਹ ਸਰਦਾਰ ਜੀ, ਅਸੀਂ ਤੁਹਾਨੂੰ ਕਹੀ ਥੋੜਾ
ਬਿੱਲ ਦਿੱਤਾ ਤੇ ਆਧਾਰ ਵਾਲਾ ਦਾ, ਪਹਿਲੀ ਗੱਲ ਤੇ ਆਧਾਰ ਵਾਲੇ ਨੂੰ ਕੋਈ ਬਿੱਲ ਦਿੰਦਾ?
ਤਾਂ ਉੱਥੇ ਹੀ ਹੁਣ ਕਿਸਾਨ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਗਈ ਹੈ। ਹਾਲਾਂਕਿ ਇਸ ਵਿੱਚ ਗਲਤੀ ਕਿਸ ਦੀ ਹੈ, ਇਸ ਸੰਬੰਧੀ ਖੇਤੀਬਾੜੀ ਵਿਭਾਗ ਨੂੰ ਕਿਸਾਨ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ। ਕਿਸਾਨ ਨੇ ਅਪੀਲ ਕੀਤੀ ਕਿ ਸਰਕਾਰ ਉਸ ਨੂੰ ਬਣਦਾ ਮੁਆਵਜ਼ਾ ਦੇਵੇ, ਕਿਉਂਕਿ ਉਸ ਕੋਲ ਸਿਰਫ ਸਵਾ ਦੋ ਕਿੱਲੇ ਹੀ ਪੈਲੀ ਸੀ, ਜੋ ਕਿ ਹੁਣ ਪੂਰੀ ਮਿਹਨਤ ਤੋਂ ਬਾਅਦ ਉਸ ਦੀ ਫਸਲ ਪੱਕਣ ਤੇ ਆਈ ਸੀ, ਪਰ ਡੀਲਰ ਦੀ ਗਲਤੀ ਕਾਰਨ ਉਸ ਦੀ ਫਸਲ ਤਬਾਹ ਹੋ ਗਈ ਹੈ। ਜਿਸ ਤੋਂ ਬਾਅਦ ਹੁਣ ਉਸ ਨੇ ਅਪੀਲ ਕੀਤੀ ਹੈ ਕਿ ਸਰਕਾਰ ਉਸ ਨੂੰ ਬਣਦਾ ਮੁਆਵਜ਼ਾ ਦੇਵੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.